ਹਾਂਜੀ, ਨਮੋ ਜੀ, ਤੁਹਾਨੂੰ ਜੇ ਕਿਸੇ ਨੇ ਵੀ ਕਹਿਤਾ ਨਾ ਤੁਹਾਡੇ ਘਰ ਦੇ ਵਿੱਚ ਪਿੱਤਰ ਦੋਸ਼ ਆ, ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਜਿੱਥੇ ਤੁਸੀਂ ਰਸੋਈ ਦੇ ਵਿੱਚ ਪਾਣੀ ਰੱਖਦੇ ਹੋ ਜਾਂ ਘੜੇ ਦੇ ਵਿੱਚ ਪਾ ਕੇ ਜਾਂ ਬਾਲਟੀ ਦੇ ਵਿੱਚ ਜਾਂ ਕਿਸੇ ਵੀ ਭਾਂਡੇ ਦੇ ਵਿੱਚ ਰੱਖਦੇ ਹੋ, ਆਪਦੇ ਰਸੋਈ ਦੇ ਵਿੱਚ ਇੱਕ ਚੌਲ ਦਾ ਦਾਣਾ ਲੈਣਾ, ਉਹ ਪਾਣੀ ਵਾਲਾ ਜਿਹੜਾ ਤੁਹਾਡਾ ਕੋਈ ਵੀ ਭਾਂਡਾ ਰੱਖਦੇ ਹੋ, ਉਹਦੇ ਕੋਲ ਜਾ ਕੇ ਤੁਸੀਂ ਕਹਿਣਾ, ਹੇ ਪਿੱਤਰ ਦੇਵ, ਹੇ ਪਿੱਤਰ ਦੇਵ, ਬਸ ਉਹ ਕੁਛ ਪੰਜ ਛੇ ਵਾਰੀ ਇਹ ਕਹਿਣਾ। ਉਹ ਤੋਂ ਬਾਅਦ ਤੁਸੀਂ ਚੌਲਾਂ ਦਾ ਜਿਹੜਾ ਦਾਣਾ ਇੱਕ, ਉਹ ਹੁਣ ਤੁਸੀਂ ਜੇ ਤਾਂ ਤੁਹਾਡੇ ਘਰੇ ਸ਼ਿਵਲਿੰਗ ਹੈਗਾ, ਸ਼ਿਵ ਮੰਦਰ ਬਣਿਆ ਹੋਇਆ, ਫਿਰ ਤਾਂ ਘਰੇ ਹੀ ਕਰ ਲਓ। ਅਗਰ ਨਹੀਂ ਘਰੇ ਬਣਿਆ ਹੋਇਆ ਹੈਗਾ, ਫਿਰ ਤੁਸੀਂ ਮੰਦਰ ਜਾਓ ਸ਼ਿਵ ਜੀ ਭਗਵਾਨ ਦੇ, ਉੱਥੇ ਜਾ ਕੇ ਸ਼ਿਵਲਿੰਗ ਬਣਿਆ ਹੁੰਦਾ, ਉਹਦੇ ਉੱਤੇ ਪੰਜ ਵਾਰ ਐ ਐਂ ਬੋਲਣਾ। ਦੇਖੋ, ਸੁਣੋ ਧਿਆਨ ਨਾਲ, ਸ਼ੋਦਾ ਸ਼ੋਦਾ ਸ਼ੋਦਾ, ਪੰਜ ਵਾਰ ਸ਼ੋਦਾ ਸ਼ੋਦਾ, ਪੰਜ ਵਾਰ ਬੋਲ ਕੇ ਚੌਲਾਂ ਦਾ ਜਿਹੜਾ ਉਹ ਤੁਹਾਡਾ ਦਾਣਾ ਨਾ, ਉਹ ਸ਼ਿਵਲਿੰਗ ਦੇ ਉੱਤੇ ਰੱਖਣਾ, ਬਸ ਪਿੱਤਰ ਦੋਸ਼ ਖਤਮ। ਕੋਈ ਵਹਿਮ ਕਰਨ ਦੀ ਲੋੜ ਨਹੀਂ, ਕਿਤੇ ਭੱਜਣ ਨੱਠਣ ਦੀ ਲੋੜ ਨਹੀਂ, ਕੋਈ ਖਰਚਾ ਕਰਨ ਦੀ ਲੋੜ ਨਹੀਂ, ਕੋਈ ਪੈਸਾ ਦੇਣ ਦੀ ਕਿਸੇ ਨੂੰ ਕੋਈ ਲੋੜ ਨਹੀਂ।